ਪਿਛਲੇ ਦਿਨ ਹੀ ਮਾਨਸਾ ਜ਼ਿਲ੍ਹੇ ਦੇ ਬੁੜਲਾਡਾ ਸ਼ਹਿਰ 'ਚ ਸਥਿਤ ਸਰਕਾਰੀ ਪੰਜਾਬ ਨੈਸ਼ਨਲ ਬੈਂਕ 'ਚੋਂ ਸੋਨਾ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਮਾਨਸਾ ਦੇ ਐਸਪੀ ਡੀ ਮਨਮੋਹਨ ਸਿੰਘ ਨੇ ਦੱਸਿਆ ਕਿ 31 ਜੁਲਾਈ ਨੂੰ ਬੈਂਕ ਦੇ ਮੈਨੇਜਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ ਕਿ ਲਾਕਰ 'ਚੋਂ 36 ਤੋਲੇ ਸੋਨਾ ਜਿਸ ਦੀ ਕੀਮਤ ਲਗਭਗ 37 ਲੱਖ ਰੁਪਏ ਹੈ ਚੋਰੀ ਹੋ ਗਿਆ ਹੈ। ਪੁਲਿਸ ਨੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਦਿਆਂ ਬੈਂਕ ਦੇ ਪੀਐਨ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਪੀਐਨ ਕੋਲ 18 ਟੋਲੇ ਸੋਨਾ ਬਰਾਮਦ ਕਰ ਲਿਆ ਹੈ। ਬਾਕੀ ਸੋਨਾ ਉਸਨੇ ਇੱਕ ਪ੍ਰਾਈਵੇਟ ਫਾਈਨੈਂਸ ਕੰਪਨੀ ਚ ਗਿਰਵੀ ਰੱਖ ਕੇ ਲੋਨ ਲੈ ਲਿਆ ਹੈ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਫਾਈਨੈਂਸ ਕੰਪਨੀ ਚ ਗਿਰਵੀ ਰੱਖਿਆ ਹੋਇਆ ਸੋਨਾ ਵੀ ਜਲਦੀ ਹੀ ਰਿਕਵਰ ਕਰ ਲਿਆ ਜਾਵੇਗਾ ਤੇ ਹੁਣ ਪੁਲਿਸ ਪੀਐਨ ਨਾਲ ਪੁੱਛਗਿੱਛ ਕਰ ਰਹੀ ਹੈ ਕਿ ਇਸ ਚੋਰੀ ਚ ਉਸਦੇ ਨਾਲ ਹੋਰ ਕੌਣ-ਕੌਣ ਸ਼ਾਮਲ ਸੀ। ਪਤੀ ਪਤੀ ਤਰੀਕ ਪਿਛਲੇ ਮਹੀਨੇ ਦੀ ਪੰਜਾਬ ਨੈਸ਼ਨਲ ਬੈਂਕ ਬੁਲਾਡਾ ਦੇ ਮੈਨੇਜਰ ਨੇ ਇੱਕ ਰਿਪੋਰਟ ਦਰਜ ਕਰਵਾਈ ਸੀ ਕਿ ਸਰ ਤੋਂ ਉਹਨਾਂ ਦੇ ਬੈਂਕ ਦੇ ਜਿਹੜੇ ਲੋਕਰ ਦੇ ਵਿੱਚੋਂ ਤਕਰੀਬਨ 37 ਲੱਖ ਰੁਪਏ ਔਰ ਤਕਰੀਬਨ 36 ਟੋਲੇ ਜਿਹੜਾ ਸੋਨਾ ਉਹ ਜਿਹੜਾ ਚੋਰੀ ਹੋਇਆ ਉਹਦੇ ਤਹਿਤ ਕਾਰਵਾਈ ਕਰਦਿਆ ਹੋਇਆ ਜਿਹੜਾ ਬੈਂਕ ਦਾ ਪੀਐਨ ਅਸੀਂ ਕੱਲ ਉਹਨੂੰ ਗ੍ਰਿਫਤਾਰ ਕਰ ਲਿਆ ਔਰ ਜਿਹਦੇ ਤੋਂ ਤਕਰੀਬਨ ਕੋਈ 18 ਟੋਲੇ ਸੋਨੇ ਦੀ ਵੀ ਰਿਕਵਰੀ ਹੋ ਗਈ ਹੈ ਔਰ ਬਾਕੀ ਜਿਹੜਾ ਬਚਦਾ ਸੋਨਾ ਉਨੇ ਇਕਬਾਲ ਕਰ ਲਿਆ ਉਹਨੇ ਬਜਾਜ ਫਾਈਨੈਂਸ ਕੰਪਨੀ ਦੇ ਵਿੱਚ ਉਹਨੇ ਗਿਰਵੀ ਰੱਖਿਆ ਉਹਨੇ ਲੋਨ ਵਗੈਰਾ ਲਿਆ ਜਿਹੜਾ ਅਸੀਂ ਉਹ ਵੀ ਜਿਹੜਾ ਉਹਨੂੰ ਅਸੀਂ ਛੁਡਵਾ ਰਹੇ ਹਾਂ ਤੇ ਜਿਹੜਾ ਸਾਡਾ ਜਿਹੜਾ ਕੇਸ ਉਹ ਜਿਹੜਾ ক্লোਜ਼ ਹੋ ਗਿਆ ਸਰ ਇਸ ਬਜਾਜ ਫਿਨਾਂਸ ਦੀ ਗੱਲ ਕੀਤੀ ਇਸ ਮਾਮਲੇ 'ਚ ਤਾਂ ਇੱਕ ਨਵਾਂ ਪਹਿਲੂ ਵੀ ਆਇਆ ਵੀ ਚੋਰੀ-ਚੋਰੀ ਕਰਕੇ 골ਡ ਉੱਥੇ ਵੀ ਦੇ ਸਕਦੇ ਆ ਬਜਾਜ ਫਿਨਾਂਸ ਦੀ ਵੱਡੀ ਗਲਤੀ ਹੈ ਵੀ ਮਾਲਕੀ ਤੱਕ ਦੇ ਸਬੂਤ ਨਹੀਂ ਲਈ ਜਾਂਦੇ ਇਹ ਦੇਖੋ ਜਿਹੜਾ ਖਾਸ ਕਰਕੇ ਲੋਕਰਾਂ ਦੇ ਵਿੱਚ ਸੋਨਾ ਰੱਖਿਆ ਜਾਂਦਾ ਲੋਕਰ ਦਾ ਤੁਹਾਨੂੰ ਪਤਾ ਹੀ ਹੈ ਸਿਸਟਮ ਕਿ ਉਹਦੇ ਵਿੱਚ ਕੋਈ ਵਿਜ਼ੂਅਲੀ ਕੋਈ ਚੈੱਕ ਨਹੀਂ ਕਰਦਾ ਹੁਣ ਇਹ ਸੋਨਾ ਕਦੋਂ ਦਾ ਹੈ ਕਿਸੇ ਦਾ ਕੋਈ ਪੁਸ਼ਤੀ ਸੋਨਾ ਹੋ ਸਕਦਾ ਜਿਹੜਾ ਪੁਰਾਣਾ 골ਡ ਆਪਾਂ ਨੂੰ ਪਤਾ ਹੀ ਹੈ ਸਾਡੇ ਇੱਥੇ ਰਵਾਜ ਰੱਖਿਆ ਹੁੰਦਾ ਕਾਫੀ ਇਹ ਪ੍ਰੋਬੇਬਲੀ ਹੋ ਸਕਦਾ ਬਟ ਅਸੀਂ ਇਸ ਚੀਜ਼ ਨੂੰ ਰੂਲ ਆਊਟ ਨਾ ਕਰਦੇ ਆਂ ਇਸ ਚੀਜ਼ ਦੀ ਤਹਿ ਤੱਕ ਪਹੁੰਚਾਂਗੇ ਜੇ ਉਹਨਾਂ 'ਚੋਂ ਵੀ ਕੋਈ ਸਾਨੂੰ ਲੱਗਾ ਕੋਈ ਗੜਬੜ ਤੇ ਜ਼ਰੂਰ ਆਪਾਂ ਉਹਨਾਂ ਜਿੱਥੇ ਵੀ ਕਾਰਵਾਈ ਕਰਾਂਗੇ ਲੱਗਦਾ ਨਹੀਂ ਅਣਗੈਧੀ ਹੋਈ ਇੱਕ ਪੀਐਨ ਆਰਾਮ ਨਾਲ ਚੋਰੀ ਕਰ ਲੈਂਦਾਗਾ ਸੋਨਾ ਕਿਸੇ ਦਾ ਤਾਂ ਵੱਡੀ ਹੋਏ ਬੈਂਕ ਦਾ ਇਹ ਲੈਬਸ ਹੈਗਾ ਬਟ ਇਹ ਵੀ ਇੱਕ ਮੈਨੇਜਰ ਦੀ ਮੁਸਤਦੀਦੀ ਵੀ ਹੈ ਕਿ ਜਿੰਨੂੰ ਇਹ ਪਤਾ ਲੱਗ ਗਿਆ ਨਹੀਂ ਤੇ ਵੈਸੇ ਲੋਕਰ ਦੇ ਵਿੱਚ ਇਹੋ ਜਿਹੀ ਜਿਹੜੀ ਕਾਰਵਾਈ ਹੈ ਨਹੀਂ ਹੋਣੀ ਚਾਹੀਦੀ ਇਹਨੇ ਇਕੱਲੇ ਨਹੀਂ ਪਲਾਨ ਕੀਤਾ ਇਹ ਇਸ ਸੀ ਸੋਣਾ ਲੱਗਣ ਦੀ ਜੇ ਕੋਈ ਹੋਰ ਵੀ ਇਹਦੇ ਨਾਲ ਹੋਇਆ ਦੇਖੋ ਹੁਣ ਸਾਨੂੰ ਇਹਨੇ ਇਕਬਾਲ ਕਰ ਲਿਆ ਹੈ ਰਿਕਵਰੀ ਵੀ ਹੋ ਗਈ ਹੈ ਜਿਹੜਾ ਬਾਕੀ ਹੈ ਪੂਰੇ ਦਾ ਪੂਰਾ ਬਾਕੀ ਜੇ ਕੋਈ ਹੋਰ ਵੀ ਇਹਦੇ ਨਾਲ ਮਿਲਿਆ ਹੋਇਆ ਹੈ ਤੇ ਨੈਚੁਰਲੀ ਹੈ ਜਿਹੜਾ ਤਫਤੀਸ਼ ਅਸੀਂ ਜਿਹੜਾ ਇਹਦਾ ਰਿਮਾਂਡ ਲੈ ਰਹੇ ਹਾਂ ਉਸ ਤੋਂ ਬਾਅਦ ਤਫਤੀਸ਼ ਦੇ ਵਿੱਚ ਜਿਹੜੀ ਜੇ ਗੱਲ ਸਾਹਮਣੇ ਆਏਗੀ ਤੇ ਉਹਦੇ ਖਿਲਾਫ ਜਿਹੜੀ ਕਾਰਵਾਈ ਹੋਏਗੀ